ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਤੇ ਦੱਸ ਦਿੱਤਾ ਗਿਆ ਹੈ ਕਿ ਪੰਜਾਬ ਸਰਕਾਰ ਨੇ ਬੱਸਾਂ ਦਾ ਕਿਰਾਇਆ ਵਧਾ ਦਿੱਤਾ ਹੈ, ਜਿੱਥੇ ਕਿ 23 ਪੈਸੇ ਤੋਂ ਲੈ ਕੇ 46 ਪੈਸੇ ਤੱਕ ਵਾਧਾ ਕੀਤਾ ਗਿਆ ਹੈ ਤੇ ਇਹ ਵੀ ਪੀਆਰਟੀਸੀ ਵੱਲੋਂ ਐਲਾਨ ਕੀਤਾ ਗਿਆ ਹੈ, ਚਾਹੇ ਅਸੀਂ ਕਿਲੋਮੀਟਰ ਜਾਣਾ, ਚਾਹੇ 10 ਕਿਲੋਮੀਟਰ, 15 ਰੁਪਏ ਸਾਨੂੰ ਲਾਜ਼ਮੀ ਹੀ ਠੁੱਕਣਗੇ। ਡੀਜ਼ਲ ਅਤੇ ਪੈਟਰੋਲ ਦਾ ਰੇਟ ਵਧਣ ਕਾਰਨ ਡਿਪੂ ਨੇ ਫੈਸਲਾ ਲਿਆ ਹੈ ਕਿ ਬੱਸਾਂ ਦਾ ਵੀ ਕਿਰਾਇਆ ਵਧਾਇਆ ਜਾਵੇ। ਇਹ ਫੈਸਲਾ ਸੁਣਨ ਤੋਂ ਬਾਅਦ ਦੋਸਤੋ, ਤੁਹਾਡੀ ਕੀ ਰਾਏ ਹੈ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਜੀ। ਜਿਹੜੀਆਂ ਏਸੀ ਬੱਸਾਂ ਨੇ, ਉਹਨਾਂ ਦਾ 1 ਰੁਪਿਆ 45 ਪੈਸੇ ਵਾਧਾ ਕੀਤਾ ਗਿਆ ਹੈ। ਬਾਕੀ ਆਪਾਂ ਵੀ ਦੋਸਤੋ ਅੰਦਾਜ਼ਾ ਲਗਾ ਸਕਦੇ ਹਾਂ ਕਿ ਅਕਸਰ ਹੀ ਬੀਬੀਆਂ ਬੱਸਾਂ ਤੇ ਸਫ਼ਰ ਫ੍ਰੀ ਕਰਦੀਆਂ ਨੇ। ਇਹ ਵੇਖਦਿਆਂ ਹੀ ਸਰਕਾਰ ਨੇ ਫੈਸਲਾ ਲਿਆ ਹੈ, ਜਿਸ ਦੇ ਨਾਲ ਪੈਸੇ ਦਾ ਬਹੁਤ ਹੀ ਜ਼ਿਆਦਾ ਲਾਗਤ ਹੋ ਰਹੀ ਸੀ। 4 ਸਾਲਾਂ ਦੇ ਬਾਅਦ ਕਿਰਾਏ ਦੇ ਵਿੱਚ ਵਾਧਾ ਕੀਤਾ ਗਿਆ ਹੈ। ਇਹ ਸਕੀਮ ਦੋਨਾਂ ਬੱਸਾਂ, ਪੀਆਰਟੀਸੀ ਅਤੇ ਨਿੱਜੀ ਬੱਸਾਂ ਤੇ ਲਾਗੂ ਹੋਵੇਗੀ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਨਾਲ।